ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕੈਨੇਡਾ ਨੇ ਦਿਖਾਈ ਸਖਤੀ, ਇਮੀਗ੍ਰੇਸ਼ਨ ਨੀਤੀਆਂ ਦੀ ਉਲੰਘਣਾ ਕਰਨ ਵਾਲੇ ਲਗਭਗ 2000 ਭਾਰਤੀਆਂ ਨੂੰ ਦੇਸ਼ ਤੋਂ ਕੱਢਿਆ, ਪੰਜਾਬੀਆਂ ਵਿੱਚ ਚਿੰਤਾ ਦੀ ਲਹਿਰ। ਪੁਲਿਸ ਦੀ ਗਲਤੀ ਨਾਲ ਦੋ ਮੁਲਜ਼ਮਾਂ ਦੀ ਪਹਿਲੇ ਦਰਜੇ ਦੀ ਮੁਕੱਦਮੇ ਦੀ ਕਾਰਵਾਈ ਰੁਕੀ। 4 ਮਹੀਨਿਆਂ 'ਚ ਤਿੰਨ ਹਮਲੇ, ਕਪਿਲ ਸ਼ਰਮਾ ਦਾ ਕੈਫੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਿਸ਼ਾਨੇ ਤੇ। ਬਰੈਂਪਟਨ ਵਿੱਚ ਪ੍ਰਧਾਨ ਮੰਤਰੀ ਕਾਰਨੀ ਨੇ ਦੀਵਾਲੀ ਤੇ ਅਪਰਾਧਾਂ ਖਿਲਾਫ ਹਨੇਰੇ ਉੱਤੇ ਰੋਸ਼ਨੀ ਦੀ ਜਿੱਤ ਦਾ ਸੱਦਾ ਦਿੱਤਾ ਹੈ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਵੱਲੋਂ ਭਾਰਤੀ ਨਾਗਰਿਕਾਂ ਨੂੰ ਰਿਕਾਰਡ ਗਿਣਤੀ ਵਿੱਚ ਦੇਸ਼ ਤੋਂ ਬਾਹਰ ਕੱਢਿਆ ਜਾ ਰਿਹਾ ਹੈ। ਸਾਲ 2024 ਵਿੱਚ ਲਗਭਗ 1900 ਤੋਂ ਵੱਧ ਭਾਰਤੀਆਂ ਨੂੰ ਵਾਪਸ ਭੇਜ ਦਿੱਤਾ ਗਿਆ ਹੈ, ਜਿਸ ਵਿੱਚ ਕਈ ਵਿਦਿਆਰਥੀ, ਟੈਂਪਰੇਰੀ ਵਰਕਰ ਅਤੇ ਉਹ ਲੋਕ ਸ਼ਾਮਲ ਹਨ ਜੋ ਇਮੀਗ੍ਰੇਸ਼ਨ ਨਿਯਮਾਂ ਦੀ ਉਲੰਘਣਾ ਕਰ ਰਹੇ ਸਨ। ਕੈਨੇਡਾ ਸਰਕਾਰ ਦਾ ਕਹਿਣਾ ਹੈ ਕਿ ਉਹ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਹੋਰ ਪੱਕਾ ਤੇ ਸੁਰੱਖਿਅਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਕੈਨੇਡਾ ਤੋਂ ਆ ਰਹੀਆਂ ਖਬਰਾਂ ਨੇ ਭਾਰਤ ਵਿੱਚ, ਖਾਸ ਕਰਕੇ ਪੰਜਾਬ ਵਿੱਚ ਲੱਖਾਂ ਪਰਿਵਾਰਾਂ ਦੀ ਚਿੰਤਾ ਵਧਾ ਦਿੱਤੀ ਹੈ। ਸਾਲ 2024 ਵਿੱਚ ਕੈਨੇਡਾ ਵੱਲੋਂ 1900 ਤੋਂ ਵੱਧ ਭਾਰਤੀ ਨਾਗਰਿਕਾਂ ਨੂੰ ਬੇਦਖਲ ਕਰ ਦਿੱਤਾ ਗਿਆ, ਜਿਸ ਵਿੱਚ ਵਿਦਿਆਰਥੀ, ਟੈਂਪਰੇਰੀ ਵਰਕਰ ਅਤੇ ਕਈ ਹੋਰ ਲੋਕ ਸ਼ਾਮਲ ਹਨ ਜੋ ਇਮੀਗ੍ਰੇਸ਼ਨ ਨਿਯਮਾਂ ਦੀ ਉਲੰਘਣਾ ਕਰ ਰਹੇ ਸਨ। ਇਹ ਕਾਰਵਾਈ ਸਿਰਫ ਨਿਯਮ ਤੋੜਨ ਵਾਲਿਆਂ ਤੱਕ ਸੀਮਿਤ ਨਹੀਂ ਰਹੀ, ਬਲਕਿ ਕਈ ਅਜਿਹੇ ਵਿਅਕਤੀ ਵੀ ਪ੍ਰਭਾਵਿਤ ਹੋਏ ਸਨ ਜੋ ਸਿਰਫ ਆਪਣੇ ਕਾਗਜ਼ਾਂ ਦੀ ਅਧੂਰੀ ਜਾਂ ਗਲਤ ਜਾਣਕਾਰੀ ਦੇ ਕਾਰਨ ਨਿਸ਼ਾਨੇ ਤੇ ਆ ਗਏ। ਕੈਨੇਡਾ ਸਰਕਾਰ ਦਾ ਕਹਿਣਾ ਹੈ ਕਿ ਉਹ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਹੋਰ ਪੱਕਾ, ਠੋਸ ਅਤੇ ਸੁਰੱਖਿਅਤ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਜੋ ਵੀ ਵਿਅਕਤੀ ਉੱਥੇ ਕਾਨੂੰਨ ਦੇ ਉਲਟ ਰਹਿ ਰਹੇ ਹਨ ਜਾਂ ਕੰਮ ਕਰ ਰਹੇ ਹਨ, ਉਹਨਾਂ ਉੱਤੇ ਸਿੱਧੀ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੇ ਨਤੀਜੇ ਵਜੋਂ ਪੰਜਾਬ ਦੇ ਕਈ ਪਿੰਡਾਂ ਵਿੱਚ ਵਾਪਸ ਆਏ ਨੌਜਵਾਨਾਂ ਦੀ ਗਿਣਤੀ ਵੱਧ ਰਹੀ ਹੈ। ਕਈ ਪਰਿਵਾਰ ਜੋ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਦੇ ਸੁਪਨੇ ਲੈ ਰਹੇ ਸਨ, ਉਹ ਸਹਿਮੇ ਹੋਏ ਹਨ। ਇਸ ਸਾਰੀ ਸਥਿਤੀ ਨੇ ਇਮੀਗ੍ਰੇਸ਼ਨ ਕੰਸਲਟੈਂਟਾਂ ਅਤੇ ਅਧੂਰੀ ਜਾਂ ਝੂਠੀ ਜਾਣਕਾਰੀ ਦੇ ਆਧਾਰ ਤੇ ਬਣ ਰਹੇ ਫਰਜ਼ੀ ਦਾਅਵਿਆਂ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਲਿਆ ਦਿੱਤਾ ਹੈ। ਸਿਰਫ ਕੈਨੇਡਾ ਹੀ ਨਹੀਂ, ਹੋਰ ਦੇਸ਼ਾਂ ਦੇ ਵਿੱਚ ਵੀ ਇਮੀਗ੍ਰੇਸ਼ਨ ਨੀਤੀਆਂ ਨੂੰ ਹੁਣ ਹੋਰ ਸਖਤ ਕਰ ਦਿੱਤਾ ਗਿਆ ਹੈ। ਅੱਜ ਦੀ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਮੇਗਨ ਗੈਲਾਗਰ ਦੇ ਕਤਲ ਦੇ ਮੁਕੱਦਮੇ ਵਿੱਚ ਦੋ ਮੁਲਜ਼ਮਾਂ ਦੀ ਅਦਾਲਤੀ ਕਾਰਵਾਈ ਗੁਪਤ ਸੂਤਰਧਾਰਾਂ ਦੀ ਪਹਿਚਾਣ ਸੰਬੰਧੀ ਗਲਤੀ ਕਾਰਨ ਰੁਕ ਗਈ ਹੈ, ਜਿਸ ਵਿੱਚ ਪਹਿਲੇ ਦਰਜੇ ਤੇ ਕਤਲ ਦੀ ਟਰਾਇਲ ਠਹਿਰ ਗਈ ਹੈ।
ਮੇਗਨ ਗੈਲਾਗਰ ਦੇ ਪਹਿਲੇ ਦਰਜੇ ਦੇ ਮੁਕੱਦਮੇ ਵਿੱਚ ਦੋ ਮੁਲਜ਼ਮਾਂ ਦੀ ਟ੍ਰਾਇਲ ਅਚਾਨਕ ਰੁਕ ਗਈ ਹੈ। ਇਹ ਟ੍ਰਾਇਲ ਇਸ ਲਈ ਠਹਿਰ ਗਈ ਹੈ ਕਿਉਂਕਿ ਅਦਾਲਤ ਨੇ ਪਤਾ ਲਗਾਇਆ ਕਿ ਪੁਲਿਸ ਨੇ ਗਲਤੀ ਨਾਲ ਇੱਕ ਗੁਪਤ ਸੂਤਰਧਾਰ ਦੀ ਪਹਿਚਾਣ ਸੰਬੰਧੀ ਜਾਣਕਾਰੀ ਜਾਰੀ ਕਰ ਦਿੱਤੀ ਸੀ। ਇਸ ਗਲਤੀ ਨਾਲ ਅਦਾਲਤੀ ਨਿਯਮਾਂ ਦੀ ਉਲੰਘਣਾ ਹੋਈ ਹੈ ਅਤੇ ਮੁਕੱਦਮੇ ਨੂੰ ਵਧੇਰੇ ਦੇਰੀ ਦਾ ਸਾਹਮਣਾ ਕਰਨਾ ਪਿਆ ਹੈ। ਇਸ ਕਾਰਨ ਦੋਵੇਂ ਮੁਲਜ਼ਮਾਂ ਨੇ ਪਹਿਲੇ ਦਰਜੇ ਦੇ ਕਤਲ ਦੇ ਦੋਸ਼ਾਂ ਨੂੰ ਛੱਡ ਕੇ ਛੋਟੇ ਦੋਸ਼ਾਂ ਦੇ ਦੋਸ਼ੀ ਠਹਿਰ ਕੇ 7 ਸਾਲਾਂ ਦੀ ਸਜ਼ਾ ਕਬੂਲ ਕਰ ਲਈ ਹੈ। ਇਹ ਫੈਸਲਾ ਮੈਗਨ ਦੇ ਪਰਿਵਾਰ ਅਤੇ ਸਮਾਜ ਵਿੱਚ ਨਿਰਾਸ਼ਾ ਪੈਦਾ ਕਰ ਰਿਹਾ ਹੈ, ਕਿਉਂਕਿ ਕਈ ਲੋਕ ਇਸ ਸਜ਼ਾ ਨੂੰ ਕਤਲ ਵਰਗੀ ਭਿਆਨਕ ਘਟਨਾ ਲਈ ਕਾਫੀ ਨਾ ਸਮਝਦੇ। ਇਸ ਘਟਨਾ ਨੇ ਪੁਲਿਸ ਅਤੇ ਅਦਾਲਤ ਪ੍ਰਣਾਲੀ ਵਿੱਚ ਗਲਤੀਆਂ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਹਨ। ਲੋਕ ਹੁਣ ਪੁਲਿਸ ਕਾਰਵਾਈਆਂ ਦੀ ਸ਼ੁੱਧਤਾ ਅਤੇ ਨਿਆਂ ਪ੍ਰਣਾਲੀ ਦੀ ਇਮਾਨਦਾਰੀ ਤੇ ਚਿੰਤਤ ਹੋ ਰਹੇ ਹਨ। ਮਾਮਲੇ ਦੀ ਕਾਰਵਾਈ ਮੁੜ ਸ਼ੁਰੂ ਹੋਣ ਤੱਕ ਮੈਗਨ ਗੈਲਾਗਰ ਦੇ ਪਰਿਵਾਰ ਨੂੰ ਇਹ ਸਜ਼ਾ ਇੱਕ ਥੋੜ੍ਹਾ ਬਹੁਤ ਮਨਜ਼ੂਰ ਕਰਨ ਵਾਲਾ ਵਿਕਲਪ ਬਣ ਕੇ ਰਹਿ ਗਿਆ ਹੈ, ਪਰ ਇਸ ਨਾਲ ਨਿਆਂ ਪ੍ਰਣਾਲੀ ਵਿੱਚ ਬਦਲਾਅ ਦੀ ਲੋੜ ਸਾਫ਼ ਜ਼ਾਹਿਰ ਹੁੰਦੀ ਹੈ। ਪਿਛਲੇ 4 ਮਹੀਨਿਆਂ ਵਿੱਚ ਕਪਿਲ ਸ਼ਰਮਾ ਦੇ ਕੈਨੇਡਾ ਦੇ ਕੈਪਸ ਕੈਫੇ ਉੱਤੇ 3 ਵਾਰ ਗੋਲੀਬਾਰੀ ਹੋ ਚੁੱਕੀ ਹੈ। ਇਹ ਕੈਫੇ ਕੈਨੇਡਾ ਦੇ ਸਰੀ ਸ਼ਹਿਰ ਵਿੱਚ ਸਥਿਤ ਹੈ। ਹਮਲੇ ਵਿੱਚ ਕਿਸੇ ਨੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵਾਰਦਾਤ ਲੋਕਾਂ ਦੇ ਦਿਲਾਂ ਵਿੱਚ ਡਰ ਦਾ ਮਾਹੌਲ ਬਣਾ ਰਹੀ ਹੈ। ਇਹਨਾਂ ਹਮਲਿਆਂ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਨੇ ਲੈ ਲਈ ਹੈ। ਗੈਂਗ ਦਾ ਕਹਿਣਾ ਹੈ ਕਿ ਕਪਿਲ ਸ਼ਰਮਾ ਨੇ ਆਪਣੇ The Great Indian Kapil Show ਵਿੱਚ ਸਲਮਾਨ ਖਾਨ ਨੂੰ ਸੱਦਾ ਦਿੱਤਾ ਸੀ, ਜਿਸ ਕਾਰਨ ਉਹ ਨਾਰਾਜ਼ ਹਨ। ਹਾਲਾਂਕਿ ਸੁਰੱਖਿਆ ਵਧਾ ਦਿੱਤੀ ਗਈ ਹੈ, ਪਰ ਇਹ ਸਾਫ਼ ਕਰ ਦਿੱਤਾ ਹੈ ਕਿ ਵਿਦੇਸ਼ਾਂ ਵਿੱਚ ਭਾਰਤੀ ਗੈਂਗ ਦੀ ਦਖਲਅੰਦਾਜ਼ੀ ਵੱਧ ਗਈ ਹੈ, ਜੋ ਕਿ ਚਿੰਤਾਜਨਕ ਗੱਲ ਹੈ। ਕੈਨੇਡਾ ਦੇ ਸਰੇ ਸ਼ਹਿਰ ਵਿੱਚ ਸਥਿਤ ਕਪਿਲ ਸ਼ਰਮਾ ਦੇ ਰੈਸਟੋਰੈਂਟ ਕੈਪਸ ਕੈਫੇ ਉੱਤੇ ਪਿਛਲੇ 4 ਮਹੀਨਿਆਂ ਵਿੱਚ 3 ਵਾਰ ਗੋਲੀਬਾਰੀ ਹੋ ਚੁੱਕੀ ਹੈ। ਇਹ ਹਮਲੇ ਬਦਨਾਮ ਗੈਂਗਸਟਰ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਕਰਵਾਏ ਗਏ ਹਨ, ਜਿਨ੍ਹਾਂ ਨੇ ਖੁਦ ਇਸ ਦੀ ਜ਼ਿੰਮੇਵਾਰੀ ਲੈ ਕੇ ਕਿਹਾ ਹੈ ਕਿ ਇਹ ਸਿਰਫ ਚੇਤਾਵਨੀਆਂ ਹਨ। ਮੰਨਿਆ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਨੇ ਇਹ ਹਮਲੇ ਇਸ ਲਈ ਕੀਤੇ ਕਿਉਂਕਿ ਕਪਿਲ ਸ਼ਰਮਾ ਨੇ ਆਪਣੇ ਨਵੇਂ TV show The Great Indian Kapil Show ਦੇ ਸ਼ੁਰੂਆਤੀ ਐਪੀਸੋਡ ਵਿੱਚ ਸਲਮਾਨ ਖਾਨ ਨੂੰ ਸੱਦਾ ਦਿੱਤਾ ਸੀ, ਜਿਸ ਨਾਲ ਉਹ ਨਾਰਾਜ਼ ਹਨ। ਇਹੀ ਨਹੀਂ, ਗੈਂਗ ਵੱਲੋਂ ਆਡੀਓ ਕਲਿੱਪ ਰਾਹੀਂ ਵੀ ਧਮਕੀਆਂ ਦਿੱਤੀਆਂ ਗਈਆਂ ਹਨ, ਜਿੱਥੇ ਸਲਮਾਨ ਖਾਨ ਨਾਲ ਕੰਮ ਕਰਨ ਵਾਲਿਆਂ ਨੂੰ ਵੀ ਨਿਸ਼ਾਨਾ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਕਿਸੇ ਹਮਲੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵਾਰਦਾਤ ਨੇ ਸਥਾਨਕ ਲੋਕਾਂ ਵਿੱਚ ਡਰ ਦਾ ਮਾਹੌਲ ਬਣਾ ਦਿੱਤਾ ਹੈ। ਕੈਫੇ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ, ਪਰ ਇਹ ਸਪਸ਼ਟ ਕੀਤਾ ਗਿਆ ਹੈ ਕਿ ਭਾਰਤੀ ਗੈਂਗਸਟਰ ਹੁਣ ਵਿਦੇਸ਼ਾਂ ਵਿੱਚ ਵੀ ਆਪਣਾ ਖੌਫ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹਨ।
ਬਰੈਂਪਟਨ ਵਿੱਚ ਹੋਏ ਟ੍ਰਿਲੀਅਮ ਦੀਵਾਲੀ 2025 ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਹਨੇਰੇ ਉੱਤੇ ਰੋਸ਼ਨੀ ਦੀ ਜਿੱਤ ਦੀ ਥੀਮ ਉੱਤੇ ਬੋਲਦਿਆਂ ਹੋਇਆਂ ਕਿਹਾ ਕਿ ਇਸ ਦਾ ਸੱਚਾ ਅਰਥ ਸਿਰਫ ਤਿਉਹਾਰ ਮਨਾਉਣਾ ਨਹੀਂ, ਸਗੋਂ ਅਪਰਾਧਾਂ ਤੇ ਡਰ ਦੇ ਮਾਹੌਲ ਖਿਲਾਫ ਲੜਾਈ ਕਰਨਾ ਵੀ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਵਿੱਚ ਹਰ ਕਿਸੇ ਨੂੰ ਸੁਰੱਖਿਅਤ ਮਹਿਸੂਸ ਹੋਣਾ ਚਾਹੀਦਾ ਹੈ, ਚਾਹੇ ਉਹ ਕੰਮ ਤੇ ਜਾਵੇ, ਮੰਦਰ ਜਾਂ ਘਰ ਵਾਪਸ ਆਵੇ। ਉਹਨਾਂ ਦੀ ਗੱਲ ਨੇ ਇਹ ਦਰਸਾਇਆ ਹੈ ਕਿ ਰੋਸ਼ਨੀ ਸਿਰਫ ਦੀਵੇ ਦੀ ਨਹੀਂ, ਸਗੋਂ ਭਰੋਸੇ ਤੇ ਸੁਰੱਖਿਆ ਦੀ ਵੀ ਹੋਣੀ ਚਾਹੀਦੀ ਹੈ। ਬਰੈਂਪਟਨ ਵਿੱਚ ਹੋਏ 24ਵੇਂ ਸਾਲਾਨਾ ਟ੍ਰਿਲੀਅਮ ਦੀਵਾਲੀ 2025 ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਹਨੇਰੇ ਉੱਤੇ ਰੋਸ਼ਨੀ ਦੀ ਜਿੱਤ ਦੀ ਥੀਮ ਨੂੰ ਲੈ ਕੇ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਦਰਸਾਇਆ। ਉਹਨਾਂ ਨੇ ਕਿਹਾ ਕਿ ਦੀਵਾਲੀ ਸਿਰਫ ਬੱਤੀਆਂ ਜਗਾਉਣ ਅਤੇ ਤਿਉਹਾਰ ਮਨਾਉਣ ਦਾ ਨਾਂ ਨਹੀਂ ਹੈ, ਸਗੋਂ ਇਹ ਇੱਕ ਐਸਾ ਪਲ ਹੈ ਜਦੋਂ ਅਸੀਂ ਸਮਾਜ ਵਿੱਚ ਫੈਲੀ ਹਿੰਸਾ, ਅਪਰਾਧ ਅਤੇ ਡਰ ਦੇ ਮਾਹੌਲ ਤੇ ਜਿੱਤ ਹਾਸਲ ਕਰਨ ਦਾ ਸੁਨੇਹਾ ਦਿੰਦੇ ਹਾਂ। ਮਾਰਕ ਕਾਰਨੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਕੈਨੇਡਾ ਵਿੱਚ ਹਰ ਕਿਸੇ ਨੂੰ ਆਪਣੇ ਘਰਾਂ ਤੇ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸੁਰੱਖਿਅਤ ਮਹਿਸੂਸ ਕਰਨਾ ਚਾਹੀਦਾ ਹੈ, ਚਾਹੇ ਉਹ ਮੰਦਰ ਜਾਂ ਗੁਰਦੁਆਰੇ ਜਾ ਰਿਹਾ ਹੋਵੇ, ਕੰਮ ਤੇ ਜਾ ਰਿਹਾ ਹੋਵੇ ਜਾਂ ਆਪਣੇ ਪਰਿਵਾਰ ਨਾਲ ਸਮਾਂ ਬਿਤਾ ਰਿਹਾ ਹੋਵੇ। ਹਰ ਵਕਤ ਉਸਦੇ ਲਈ ਸੁਰੱਖਿਆ ਜ਼ਰੂਰੀ ਹੈ। ਉਹਨਾਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸਾਡੀ ਜ਼ਿੰਦਗੀ ਵਿੱਚ ਜੇਕਰ ਅਸੀਂ ਅੰਦਰੋਂ ਹੀ ਅਸੁਰੱਖਿਅਤ ਮਹਿਸੂਸ ਕਰਾਂਗੇ ਤਾਂ ਅਸਲ ਰੋਸ਼ਨੀ ਕਿੱਥੇ ਆਵੇਗੀ? ਇਸ ਲਈ ਰੋਸ਼ਨੀ ਦਾ ਅਸਲ ਮਤਲਬ ਸਿਰਫ ਬੱਤੀਆਂ ਦੀ ਚਮਕ ਨਹੀਂ, ਬਲਕਿ ਮਨੁੱਖਤਾ, ਭਰੋਸਾ ਅਤੇ ਨਿਆਂ ਦੀ ਰੋਸ਼ਨੀ ਵੀ ਹੈ। ਉਹਨਾਂ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਆਪਣੇ ਆਲੇ-ਦੁਆਲੇ ਅਜਿਹੀ ਰੋਸ਼ਨੀ ਫੈਲਾਉਣ ਜੋ ਅਸੁਰੱਖਿਅਤ ਅਤੇ ਅਪਰਾਧ ਨੂੰ ਖਤਮ ਕਰਕੇ ਸਮਾਜ ਵਿੱਚ ਅਮਨ ਅਤੇ ਸੁੱਖ ਸ਼ਾਂਤੀ ਲਿਆਵੇ। ਇਸ ਤਰ੍ਹਾਂ ਹੀ ਦੀਵਾਲੀ ਸਿਰਫ ਇੱਕ ਧਾਰਮਿਕ ਤਿਉਹਾਰ ਨਹੀਂ, ਬਲਕਿ ਸਮਾਜ ਨੂੰ ਇੱਕ ਨਵਾਂ ਆਰੰਭ ਦੇਣ ਵਾਲਾ ਦਿਵਸ ਬਣ ਸਕਦੀ ਹੈ। ਮਾਰਕ ਕਾਰਨੀ ਦੇ ਇਸ ਸੱਦੇ ਨੇ ਸਾਰੇ ਭਾਰਤੀ ਕੈਨੇਡੀਆਈ ਸਮਾਜ ਨੂੰ ਇਹ ਯਕੀਨ ਦਿਵਾਇਆ ਹੈ ਕਿ ਸਾਡਾ ਦੇਸ਼ ਸਿਰਫ ਤਿਉਹਾਰਾਂ ਤੇ ਹੀ ਨਹੀਂ, ਸਗੋਂ ਹਰ ਰੋਜ਼ ਆਪਣੀ ਜ਼ਿੰਦਗੀ ਵਿੱਚ ਭਰੋਸਾ, ਸੁਰੱਖਿਆ ਅਤੇ ਨਿਆਂ ਨੂੰ ਵਧਾਵੇ। ਉਹਨਾਂ ਨੇ ਅਪੀਲ ਕੀਤੀ ਹੈ ਕਿ ਅਸੀਂ ਹਮੇਸ਼ਾ ਅੰਦਰਲੇ ਹਨੇਰੇ ਨੂੰ ਕਾਬੂ ਕਰਨ ਲਈ ਰੋਸ਼ਨੀ ਜਗਾਈਏ, ਅਪਰਾਧ ਦੇ ਖਿਲਾਫ ਇਕਜੁੱਟ ਹੋ ਕੇ ਕੰਮ ਕਰੀਏ ਤਾਂ ਜੋ ਕੈਨੇਡਾ ਹਰ ਕਿਸੇ ਲਈ ਸੁਰੱਖਿਅਤ ਅਤੇ ਖੁਸ਼ਹਾਲ ਥਾਂ ਬਣੇ। ਇਹ ਸੱਚਮੁੱਚ ਹਨੇਰੇ ਉੱਤੇ ਰੋਸ਼ਨੀ ਦੀ ਜਿੱਤ ਦਾ ਅਸਲ ਮਤਲਬ ਹੈ।
I'm so thrilled to be here. It is a tremendous honor to be sharing the start of Diwali with you and associating myself in a small way with what the Trillium Foundation is accomplishing. Colin, butter chicken?
Butter chicken? What kind of butter chicken? No kind of butter chicken. I mean, with all disrespect. This and to rise to the occasion, to the level of ambition and accomplishment of this room, I mean, it's a madras, but I think it's a vindaloo. I think it's a vindaloo, at least, to match up. The 24th annual Trillium Diwali Gala, our longest running gala in Canada. Since its foundation, you know this, but I want to repeat it, you've raised more than $12 million for healthcare services. Congratulations. $1.5 million, record-breaking $1.5 million for surgery and cardiac health resources. You're raising money for tonight for a vital cause, the Peter Gilgan Mississauga Hospital, which will become Canada's largest hospital. We can't control what happens outside of our borders. We can influence it, but we can't control it. But what we can control is what happens here at home. And that is about building strength here at home, building one Canadian economy, millions of new homes, nation-building projects, new energy and trade corridors, transforming our country with the scale of ambition that is at every table in this room. That is what we are doing, because we can give ourselves, and we are beginning to give ourselves more than the Americans can ever take away. Now, and the second lesson that we've learned, been reminded of, again, this room knows it well, you live it, is we have to take care of each other. And that's why we've started as a government with a laser focus on affordability, cutting taxes on income, cutting taxes on capital gains, cutting taxes on first-time home buyers, supporting the programs that support the most vulnerable in society, supporting our workers, such as those here in Brampton at Stellantis, when they're hit by the trade wars. And we will support those workers all the way. Now, the third lesson is we also have to look out for ourselves. That's why we're focused on protecting our communities, our borders, our country, and our way of life. And in Canada, everyone should be able to get up, go to work in their car, go to temple, come home, sleep soundly at night.
And I have to say that we need to make some changes so that's true everywhere. And we've made some announcements in the last few days, and if you'll indulge me, well, it's too late. I'm up here, the microphone's on, I'm going to plow through. But I want to just reference a few of them because they're important. And they're about making our communities safer. The federal government doesn't patrol the streets. We're not the OPP. We're not the Peel Regional Police. But what we are responsible for is protecting our borders. So we're adding 1,000 more border guards. I was at Niagara Falls announcing that today. We're patrolling our border. We're keeping out legal contraband, guns, drugs. We are responsible for work against terrorism, against organized crime, against transnational, in other words, foreign governments interfering. We're hiring 1,000 more RCMP officers. We're banning terrorist organizations. Well, banning, we're listing terrorist organizations such as the Bishnoi Gang. We're taking active pressure to stop the scourge of extortion and home invasions. And the third thing that we are doing is we are toughening our laws and our bail requirements in this country.
Calgary ਤੋਂ ਆ ਰਹੀ ਇੱਕ ਚਿੰਤਾਜਨਕ ਖਬਰ, ਜਿੱਥੇ ਇੱਕ ਪੈਟਿੰਗ ਜ਼ੂ, ਜਾਨਵਰਾਂ ਨਾਲ ਪਿਆਰ ਕਰਨ ਵਾਲੀ ਥਾਂ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਇਹ ਫੈਸਲਾ ਉਸ ਤੋਂ ਬਾਅਦ ਲਿਆ ਗਿਆ ਹੈ ਜਦੋਂ ਉੱਥੇ ਪੰਛੀਆਂ ਵਿੱਚ ਐਵੀਅਨ ਫਲੂ ਦੇ ਮਾਮਲੇ ਸਾਹਮਣੇ ਆਏ ਹਨ, ਤਾਂ ਜੋ ਜ਼ੂ ਨੂੰ ਆਮ ਲੋਕਾਂ ਲਈ ਬੰਦ ਕਰ ਦਿੱਤਾ ਗਿਆ। ਇਹ ਬਿਮਾਰੀ ਹੋਰ ਜਾਨਵਰਾਂ ਜਾਂ ਇਨਸਾਨਾਂ ਤੱਕ ਨਾ ਫੈਲ ਸਕੇ, ਇਸ ਕਰਕੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਲਾਕੇ ਨੂੰ ਸੈਨੀਟਾਈਜ਼ ਵੀ ਕੀਤਾ ਜਾ ਰਿਹਾ ਹੈ। ਕੈਲਗਰੀ ਦੇ ਇੱਕ ਪੈਟਿੰਗ ਜ਼ੂ ਵਿੱਚ ਐਵੀਅਨ ਫਲੂ, ਪੰਛੀਆਂ ਦੀ ਖਤਰਨਾਕ ਬਿਮਾਰੀ ਦੇ ਕੁਝ ਕੇਸ ਸਾਹਮਣੇ ਆਉਣ ਤੋਂ ਬਾਅਦ ਇਸ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਇਹ ਪੈਟਿੰਗ ਜ਼ੂ ਉਹ ਥਾਂ ਹੈ ਜਿੱਥੇ ਬੱਚੇ ਅਤੇ ਵੱਡੇ ਪਿਆਰ ਨਾਲ ਜਾਨਵਰਾਂ ਨੂੰ ਛੂੰਹਦੇ ਹਨ ਅਤੇ ਉਹਨਾਂ ਨੂੰ ਖਾਣਾ ਵੀ ਖਵਾਉਂਦੇ ਹਨ ਅਤੇ ਕੁਝ ਸਮਾਂ ਕੁਦਰਤ ਨਾਲ ਬਿਤਾਉਂਦੇ ਹਨ। ਪਰ ਹੁਣ ਉੱਥੇ ਕੁਝ ਪੰਛੀਆਂ ਵਿੱਚ ਐਵੀਅਨ ਫਲੂ ਦੀ ਪੁਸ਼ਟੀ ਹੋਣ ਕਾਰਨ ਸਥਾਨਕ ਸਿਹਤ ਅਧਿਕਾਰੀਆਂ ਨੇ ਫੌਰੀ ਕਾਰਵਾਈ ਕਰਦਿਆਂ ਜ਼ੂ ਨੂੰ ਆਮ ਲੋਕਾਂ ਲਈ ਬੰਦ ਕਰ ਦਿੱਤਾ ਹੈ। ਇਹ ਫਲੂ ਇੱਕ ਐਸੀ ਸੰਕਰਾਮਕ ਬਿਮਾਰੀ ਹੈ ਜੋ ਪੰਛੀਆਂ ਤੋਂ ਹੋਰ ਪੰਛੀਆਂ ਵਿੱਚ ਤੇਜ਼ੀ ਨਾਲ ਫੈਲ ਸਕਦੀ ਹੈ ਅਤੇ ਕੁਝ ਹਾਲਾਤਾਂ ਵਿੱਚ ਇਹ ਇਨਸਾਨਾਂ ਲਈ ਵੀ ਖਤਰਾ ਬਣ ਸਕਦੀ ਹੈ। ਇਸ ਵਜ੍ਹਾ ਕਰਕੇ ਸਾਰੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ ਉੱਥੇ ਸੈਨੀਟਾਈਜੇਸ਼ਨ, ਸਾਫ਼ ਸਫਾਈ ਦੀ ਕਾਰਵਾਈ ਚੱਲ ਰਹੀ ਹੈ ਅਤੇ ਸਾਰੇ ਪੰਛੀਆਂ ਦੀ ਛੋਟੀ-ਛੋਟੀ ਜਾਂਚ ਕੀਤੀ ਜਾ ਰਹੀ ਹੈ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਆਗਿਆ ਦਿਓ, ਧੰਨਵਾਦ।